ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਇੱਕ ਦੋਸਤ ਨੇ H D F C bank 'ਚ ਮੇਰਾ ਅਕਾਊਂਟ ਖੋਲ੍ਹਿਆ ਸੀ, ਜਿਹਦੇ ਤੱਕ ਜਿਹਦੇ ਵਿੱਚ ਅੱਜ ਤੱਕ ਮੈਂ ਕੋਈ ਲੈਣ ਦੇਣ ਨਹੀਂ ਕੀਤਾ। ਅਤੇ ਅੱਜ ਜਦੋਂ ਮੈਂ ਅਕਾਊਂਟ ਬੰਦ ਕਰਵਾਉਣ ਗਿਆ ਤਾਂ ਮੈਨੂੰ ਉੱਥੇ ਪਤਾ ਲੱਗਿਆ ਕਿ ਮੇਰੇ ਖਾਤੇ 'ਤੇ ਕਿਸੇ ਨੇ ਕ੍ਰੈਡਿਟ ਕਾਰਡ ਇਸ਼ੂ ਕਰਵਾ ਰੱਖਿਆ। ਅਤੇ ਜਦੋਂ ਇਸਦੀ ਪੂਰੀ ਜਾਣਕਾਰੀ ਪ੍ਰਾਪਤ ਕੀਤੀ ਤਾਂ ਪਤਾ ਲੱਗਾ ਕੋਈ ਸਾਜਨ ਕੁਮਾਰ ਹੈਗਾ, ਜਿਹਨੇ ਮੇਰੇ ਖਾਤੇ ਤੋਂ ਮੇਰਾ ਨੰਬਰ ਡਿਲੀਟ ਕਰਕੇ ਕਿਸੇ ਸਾਹਿਲ ਕੁਮਾਰ ਦਾ ਨੰਬਰ ਪਾ ਕੇ ਉਹਨੂੰ ਕ ਕ੍ਰੈਡਿਟ ਕਾਰਡ ਇਸ਼ੂ ਕਰ ਕਰਤਾ। ਉਸ ਤੋਂ ਬਾਅਦ ਉਸ ਬੰਦੇ ਨੇ ਜਿਹੜਾ ਕਾਫੀ ਸਾਰੀਆਂ ਟ੍ਰਾਂਜੈਕਸ਼ਨਾਂ ਉਸ ਨੰਬਰ 'ਤੇ ਕੀਤੀਆਂ, ਜਿਸ ਬਾਰੇ ਮੈਨੂੰ ਅੱਜ ਹੀ ਪਤਾ ਲੱਗਾ ਬੈਂਕ ਜਾ ਕੇ।
ਜਿਹੜੀ ਗੱਲ ਕਰੀਏ, ਇਹ ਜਿਹੜਾ ਸਾਜਨ ਕੌਣ ਹੈ ਤੇ ਸਾਹਿਲ ਕੌਣ ਹੈ, ਕਿੰਨੇ
ਸਾਜਨ ਕੁਮਾਰ ਹੈ ਜਿਹੜਾ, ਉਹ H D F C bank ਦੇ ਵਿੱਚ ਕ੍ਰੈਡਿਟ ਕਾਰਡ ਇਸ਼ੂ ਕਰਦਾ ਹੈ ਜੀ। ਅਤੇ ਜਿਹੜਾ ਕੋਈ ਸਾਹਿਲ ਕੁਮਾਰ ਹੈ, ਉਹਨੂੰ ਮੈਂ ਨਹੀਂ ਜਾਣਦਾ ਵੀ ਉਹ ਕੌਣ ਹੈ। ਉਹ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਆਦਰਸ਼ ਨਗਰ ਦਾ ਰਹਿਣ ਵਾਲਾ ਹਾਂ, ਮੁਕਤਸਰ ਦਾ।
ਕਿੰਨੇ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ ਜਿਹੜੀ ਹੁਣ ਤੱਕ ਜਿਹੜੀ ਸਾਰੇ?
ਉਹ ਕਰੀਬ ਹੈ ਜਿਹੜਾ ਹੁਣ 'ਤੇ ਅਠੱਤਰ ਕੁ ਹਜ਼ਾਰ ਰੁਪਏ ਦਾ ਲੋਨ ਚੱਲ ਰਿਹਾ ਅਤੇ ਕੁਛ ਟ੍ਰਾਂਜੈਕਸ਼ਨਾਂ ਹੋਈਆਂ ਕਰੀਬ ਸਤਾਸੀ ਕੁ ਚੁਰਾਸੀ ਕੁ ਹਜ਼ਾਰ ਰੁਪਏ ਦੀਆਂ ਟ੍ਰਾਂਜੈਕਸ਼ਨਾਂ ਉੱਤੇ ਹੋਈਆਂ ਹੋਈਆਂ ਜੀ।
ਕੀ ਮੰਗ ਕਰਦੇ ਹੋ?
ਤੇ ਮੰਗ ਕੀਤੀ ਵੀ ਜਿਨ੍ਹਾਂ ਨੇ ਮੇਰਾ ਫਰੋਡ ਕੀਤਾ ਉਹਨਾਂ ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਹਜੇ ਸਾਡੇ ਕੋਲ ਕੰਪਲੇਂਟ ਜਸਟ ਆਈ ਹੈ ਕੋਈ, ਇਸ ਦੇ ਬਾਰੇ ਜਿਹੜੀ ਪੜਤਾਲ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਕੀਤੀ।
ਗਲਤ ਤਾਂ ਨਹੀਂ, ਉਹ ਬਾਈ ਮਿਸਟੇਕ ਨੰਬਰ ਗਲਤ ਪੈ ਗਿਆ ਹੋਣਾ ਜੀ। ਉਹ ਤਾਂ ਜਿਹੜੇ ਕਾਰਡ ਹੈਗਾ ਬੰਦ ਹੋਈ ਜਾਣਾ, ਕੋਈ ਇਸ਼ੂ ਨਹੀਂ ਗਾ।
ਪਰ ਜਿਹੜਾ ਉਹਨਾਂ ਦਾ ਲੋਨ ਹੋਇਆ ਕਹਿੰਦੇ ਅਠੱਤਰ ਹਜ਼ਾਰ ਦਾ, ਕੋਈ ਚੁਰਾਸੀ ਹਜ਼ਾਰ ਰੁਪਇਆ ਵਰਤਿਆ ਵੀ ਗਿਆ, ਪਰ ਇਸ ਤਰ੍ਹਾਂ ਹੋ ਸਕਦਾ ਵੀ ਕਿ ਬੈਂਕ ਗਲਤੀਆਂ ਕਰ ਲਵੇ?
ਉਹ ਤਾਂ ਇਹ ਹੀ ਹੁਣ ਦੇਖੋ, ਗ- ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਇਹਦੇ ਇਹਦੇ 'ਚ ਕੀ ਗੱਲ ਹੈ ਜੀ? ਗਲਤੀ ਤਾਂ ਹੋ ਹੀ ਸਕਦੀ ਹੈ ਨਾ, ਕਿਸੇ ਤੋਂ ਵੀ ਹੋ ਸਕਦੀ ਹੈ।
ਦੋ ਸਾਲਾਂ 'ਚ ਤੁਹਾਨੂੰ ਜਿਹੜਾ ਕਸਟਮਰ ਵਰਤ ਰਿਹਾ ਹੈ, ਉਹਨਾਂ ਨੇ ਨਹੀਂ ਦੱਸਿਆ ਵੀ ਮੇਰੇ
ਉਹਦੇ ਉਹਦੇ ਬ੍ਰਦਰ ਦਾ ਨਾਮ ਵੀ ਅਮਿਤ ਕੁਮਾਰ ਹੀ ਹੈ, ਤਾਂ ਕਰਕੇ ਜੇ ਜਿਹੜੇ ਨੰਬਰ 'ਤੇ ਹਾਂਜੀ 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 ਉਹ ਨਹੀਂ ਹੈਗਾ।
ਸਾਨੂੰ ਤੇ ਫਿਰ ਫਿਰ
ਉਹ ਫਿਰ ਕਾਰਡ ਇਹ ਹੈ ਵੀ ਜੇ ਕਾਰਡ ਹੈਗਾ, ਕਾਰਡ ਮਤਲਬ ਉਹਦੇ ਨਾਂ 'ਤੇ ਚੱਲ ਰਿਹਾ, ਜੇ ਇਹਨਾਂ ਦਾ ਕਾਰਡ ਹੈਗਾ, ਇਹਨਾਂ ਦੇ ਅਕਾਊਂਟ ਨਾਲ ਲਿੰਕ ਹੈਗਾ, ਤਾਂ ਕਾਰਡ ਬੰਦ ਹੋ ਜਾਏਗਾ ਦੋ ਦਿਨਾਂ ਦੇ ਵਿੱਚ ਤੇ ਕੋਈ ਇਸ਼ੂ ਨਹੀਂ ਹੈ।
ਪਰ ਜਿਹੜੀ ਗੱਲ ਕੀਤੀ ਪਚਾਸੀ ਹਜ਼ਾਰ ਰੁਪਇਆ ਵਰਤਿਆ ਗਿਆ, ਉਹ ਕਿਵੇਂ ਵਰਤੇ ਸੈੱਟ ਕੀਤਾ ਜਾਵੇਗਾ ਅਠਾਸੀ ਹਜ਼ਾਰ ਜੋ ਵਰਤਿਆ ਗਿਆ?
ਉਹ ਸਾਰਾ ਹੀ ਹੋ ਜਾਣਾ ਹੈ, ਜੇ ਤਾਂ ਕਾਰਡ ਹੀ ਬੰਦ ਹੋ ਜਾਊਗਾ ਜਦੋਂ।
ਪਰ ਕਿਤੇ ਨਾ ਕਿਤੇ ਮੰਨਦੇ ਹੋ ਤੁਹਾਡੀ ਗਲਤੀ ਹੈਗੀ?
ਹਾਂ, ਮੈਂ ਕਹਿੰਦਾ ਵੀ ਜੇ ਨੰਬਰ ਗਲਤ ਪਿਆ ਤਾਂ ਗਲਤੀ ਹੈ, ਕੋਈ ਚੱਕਰ ਨਹੀਂ।
ਕੀ ਤੁਹਾਨੂੰ ਕੀ ਲੱਗਦਾ, ਤੁਹਾਡੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਇਸ ਤਰ੍ਹਾਂ ਵੱਡੀਆਂ ਗਲਤੀਆਂ ਕਰ ਰਹੇ ਹੋ ਤੁਸੀਂ? ਕਿਸੇ ਨਾਲ ਵੀ ਜੇ ਅੱਜ ਇੱਕ ਨਾਲ ਹੋਇਆ, ਕਈਆਂ ਨਾਲ ਵੀ ਹੋ ਸਕਦਾ।
ਉਹ ਤਾਂ ਉਹ ਤਾਂ ਵੀਰੇ ਉਹ ਤਾਂ ਵੀਰੇ ਜੇ ਨੰਬਰ ਜੇ ਗਲਤ ਪੈ ਗਿਆ ਤਾਂ ਉਹਦੇ 'ਚ ਫਿਰ ਕੀ ਆ, ਉਹ ਤਾਂ ਕਾਰਡ ਬੰਦ ਹੋਈ ਨਾ, ਜੇ ਪਤਾ ਨਾ ਕਸਟਮਰ ਹੈਗਾ।
ਪਰ ਜੇ ਪੈਸੇ ਦੀ ਗੱਲ ਹੈ ਨਾ ਜੀ, ਗਲਤ ਨੰਬਰ ਪਰ ਪੈਸੇ ਦੀ ਗੱਲ ਹੈ।
ਹਾਂਜੀ ਹਾਂਜੀ ਤੇ ਪੈਸੇ ਭਰ ਪੈਸੇ ਭਰ ਕੇ ਹੀ ਬੰਦ ਕਰਾਊਗੇ ਨਾ, ਐਵੇਂ ਤਾਂ ਨਹੀਂ ਕਰਾ ਦੂਗੇ।
ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਇੱਕ ਦੋਸਤ ਨੇ H D F C bank 'ਚ ਮੇਰਾ ਅਕਾਊਂਟ ਖੋਲ੍ਹਿਆ ਸੀ, ਜਿਹਦੇ ਤੱਕ ਜਿਹਦੇ ਵਿੱਚ ਅੱਜ ਤੱਕ ਮੈਂ ਕੋਈ ਲੈਣ ਦੇਣ ਨਹੀਂ ਕੀਤਾ। ਅਤੇ ਅੱਜ ਜਦੋਂ ਮੈਂ ਅਕਾਊਂਟ ਬੰਦ ਕਰਵਾਉਣ ਗਿਆ ਤਾਂ ਮੈਨੂੰ ਉੱਥੇ ਪਤਾ ਲੱਗਿਆ ਕਿ ਮੇਰੇ ਖਾਤੇ 'ਤੇ ਕਿਸੇ ਨੇ ਕ੍ਰੈਡਿਟ ਕਾਰਡ ਇਸ਼ੂ ਕਰਵਾ ਰੱਖਿਆ। ਅਤੇ ਜਦੋਂ ਇਸਦੀ ਪੂਰੀ ਜਾਣਕਾਰੀ ਪ੍ਰਾਪਤ ਕੀਤੀ ਤਾਂ ਪਤਾ ਲੱਗਾ ਕੋਈ ਸਾਜਨ ਕੁਮਾਰ ਹੈਗਾ, ਜਿਹਨੇ ਮੇਰੇ ਖਾਤੇ ਤੋਂ ਮੇਰਾ ਨੰਬਰ ਡਿਲੀਟ ਕਰਕੇ ਕਿਸੇ ਸਾਹਿਲ ਕੁਮਾਰ ਦਾ ਨੰਬਰ ਪਾ ਕੇ ਉਹਨੂੰ ਕ ਕ੍ਰੈਡਿਟ ਕਾਰਡ ਇਸ਼ੂ ਕਰ ਕਰਤਾ। ਉਸ ਤੋਂ ਬਾਅਦ ਉਸ ਬੰਦੇ ਨੇ ਜਿਹੜਾ ਕਾਫੀ ਸਾਰੀਆਂ ਟ੍ਰਾਂਜੈਕਸ਼ਨਾਂ ਉਸ ਨੰਬਰ 'ਤੇ ਕੀਤੀਆਂ, ਜਿਸ ਬਾਰੇ ਮੈਨੂੰ ਅੱਜ ਹੀ ਪਤਾ ਲੱਗਾ ਬੈਂਕ ਜਾ ਕੇ।
ਜਿਹੜੀ ਗੱਲ ਸਾਜਨ ਕੌਣ ਹੈ ਤੇ ਸਾਜਨ ਕੌਣ ਹੈ, ਕਿੰਨੇ
ਸਾਜਨ ਕੁਮਾਰ ਹੈ ਜਿਹੜਾ, ਉਹ H D F C bank ਦੇ ਵਿੱਚ ਕ੍ਰੈਡਿਟ ਕਾਰਡ ਇਸ਼ੂ ਕਰਦਾ ਹੈ ਜੀ, ਅਤੇ ਜਿਹੜਾ ਕੋਈ ਸਾਹਿਲ ਕੁਮਾਰ ਹੈ, ਉਹਨੂੰ ਮੈਂ ਨਹੀਂ ਜਾਣਦਾ ਵੀ ਉਹ ਕੌਣ ਹੈ। ਉਹ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਆਦਰਸ਼ ਨਗਰ ਦਾ ਰਹਿਣ ਵਾਲਾ ਹਾਂ, ਮੁਕਤਸਰ ਦਾ।
ਕਿੰਨੇ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ ਜਿਹੜੀ ਹੁਣ ਤੱਕ ਜਿਹੜੀ ਸਾਰੇ?
ਉਹ ਕਰੀਬ ਹੈ ਜਿਹੜਾ ਹੁਣ 'ਤੇ ਅਠੱਤਰ ਕੁ ਹਜ਼ਾਰ ਰੁਪਏ ਦਾ ਲੋਨ ਚੱਲ ਰਿਹਾ ਅਤੇ ਕੁਛ ਟ੍ਰਾਂਜੈਕਸ਼ਨ ਹੋਈਆਂ ਕਰੀਬ ਸਤਾਸੀ ਕੁ ਚੁਰਾਸੀ ਕੁ ਹਜ਼ਾਰ ਰੁਪਏ ਦੀਆਂ ਟ੍ਰਾਂਜੈਕਸ਼ਨਾਂ ਉੱਤੇ ਹੋਈਆਂ ਹੋਈਆਂ ਜੀ।
ਕੀ ਮੰਗ ਕਰਦੇ ਹੋ?
ਤੇ ਮੰਗ ਕੀਤੀ ਵੀ ਜਿਨ੍ਹਾਂ ਨੇ ਮੇਰਾ ਫਰੋਡ ਕੀਤਾ ਉਹਨਾਂ ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਹਜੇ ਸਾਡੇ ਕੋਲ ਕੰਪਲੇਂਟ ਜਸਟ ਆਈ ਹੈ ਕੋਈ, ਇਸ ਦੇ ਬਾਰੇ ਜਿਹੜੀ ਪੜਤਾਲ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਕੀਤੀ।
ਗਲਤ ਤਾਂ ਨਹੀਂ, ਉਹ ਬਾਈ ਮਿਸਟੇਕ ਨੰਬਰ ਗਲਤ ਪੈ ਗਿਆ ਹੋਣਾ ਜੀ। ਉਹ ਤਾਂ ਜਿਹੜੇ ਕਾਰਡ ਹੈਗਾ ਉਹ ਬੰਦ ਹੋਈ ਜਾਣਾ, ਕੋਈ ਇਸ਼ੂ ਨਹੀਂ ਗਾ।
ਪਰ ਜਿਹੜਾ ਉਹਨਾਂ ਦਾ ਲੋਨ ਹੋਇਆ, ਕਹਿੰਦੇ ਅਠੱਤਰ ਹਜ਼ਾਰ ਦਾ, ਕੋਈ ਚੁਰਾਸੀ ਹਜ਼ਾਰ ਰੁਪਇਆ ਵਰਤਿਆ ਵੀ ਗਿਆ, ਪਰ ਇਸ ਤਰ੍ਹਾਂ ਹੋ ਸਕਦਾ ਵੀ ਕਿ ਬੈਂਕ ਗਲਤੀਆਂ ਕਰ ਲਵੇ?
ਉਹ ਤਾਂ ਇਹ ਹੀ ਹੁਣ ਦੇਖੋ, ਗ- ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਇਹਦੇ ਇਹਦੇ 'ਚ ਕੀ ਗੱਲ ਹੈ ਜੀ? ਗਲਤੀ ਤਾਂ ਹੋ ਹੀ ਸਕਦੀ ਹੈ ਨਾ, ਕਿਸੇ ਤੋਂ ਵੀ ਹੋ ਸਕਦੀ ਹੈ।
ਦੋ ਸਾਲਾਂ 'ਚ ਤੁਹਾਨੂੰ ਜਿਹੜਾ ਕਸਟਮਰ ਵਰਤ ਰਿਹਾ ਹੈ, ਉਹਨਾਂ ਨੇ ਨਹੀਂ ਦੱਸਿਆ ਵੀ ਮੇਰੇ
ਉਹਦੇ ਉਹਦੇ ਬ੍ਰਦਰ ਦਾ ਨਾਮ ਵੀ ਅਮਿਤ ਕੁਮਾਰ ਹੀ ਹੈ, ਤਾਂ ਕਰਕੇ ਜੇ ਜਿਹੜੇ ਨੰਬਰ 'ਤੇ ਹਾਂਜੀ
ਸਨ ਆਫ ਤਾਂ ਨਹੀਂ ਉਹ?
ਸਾਨੂੰ ਤਾਂ
ਹਾਂਜੀ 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 ਉਹ ਨਹੀਂ ਹੈਗਾ।
ਤੇ ਫਿਰ ਫਿਰ ਤੁਹਾਨੂੰ
ਉਹ ਫਿਰ ਕਾਰਡ ਇਹ ਆ ਵੀ ਜੇ ਕਾਰਡ ਹੈਗਾ, ਕਾਰਡ ਮਤਲਬ ਉਹਦੇ ਨਾਂ 'ਤੇ ਚੱਲ ਰਿਹਾ, ਜੇ ਇਹਨਾਂ ਦਾ ਕਾਰਡ ਹੈਗਾ, ਇਹਨਾਂ ਦੇ ਅਕਾਊਂਟ ਨਾਲ ਲਿੰਕ ਹੈਗਾ, ਤਾਂ ਕਾਰਡ ਬੰਦ ਹੋ ਜਾਏਗਾ ਦੋ ਦਿਨਾਂ ਦੇ ਵਿੱਚ, ਜੇ ਕੋਈ ਇਸ਼ੂ ਨਹੀਂ ਹੈ।
ਪਰ ਜਿਹੜੀ ਗੱਲ ਕੀਤੀ ਪਚਾਸੀ ਹਜ਼ਾਰ ਰੁਪਇਆ ਵਰਤਿਆ ਗਿਆ, ਉਹ ਕਿਵੇਂ ਵਰਤੇ ਸੈੱਟ ਕੀਤਾ ਜਾਵੇਗਾ ਅਠਾਸੀ ਹਜ਼ਾਰ ਜੋ ਵਰਤਿਆ ਗਿਆ?
ਉਹ ਸਾਰਾ ਹੀ ਹੋ ਜਾਣਾ ਜੇ ਤਾਂ ਕਾਰਡ ਹੀ ਬੰਦ ਹੋ ਜਾਊਗਾ ਜਦੋਂ।
ਪਰ ਕਿਤੇ ਨਾ ਕਿਤੇ ਮੰਨਦੇ ਹੋ ਤੁਹਾਡੀ ਗਲਤੀ ਹੈਗੀ?
ਹਾਂ, ਮੈਂ ਕਹਿੰਦਾ ਵੀ ਜੇ ਨੰਬਰ ਗਲਤ ਪਿਆ ਤਾਂ ਗਲਤੀ ਹੈ, ਕੋਈ ਚੱਕਰ ਨਹੀਂ।
ਕੀ ਤੁਹਾਨੂੰ ਕੀ ਲੱਗਦਾ, ਤੁਹਾਡੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਵੱਡੀਆਂ ਗਲਤੀਆਂ ਕਰ ਰਹੇ ਹੋ ਤੁਸੀਂ? ਕਿਸੇ ਨਾਲ ਵੀ ਜੇ ਅੱਜ ਇੱਕ ਨਾਲ ਹੋਇਆ, ਕਈਆਂ ਨਾਲ ਵੀ ਹੋ ਸਕਦਾ।
ਉਹ ਤਾਂ ਉਹ ਤਾਂ ਵੀਰੇ ਉਹ ਤਾਂ ਵੀਰੇ ਜੇ ਨੰਬਰ ਜੇ ਗਲਤ ਪੈ ਗਿਆ ਤਾਂ ਉਹਦੇ 'ਚ ਫਿਰ ਕੀ ਆ, ਉਹ ਤਾਂ ਕਾਰਡ ਬੰਦ ਹੋਈ ਨਾ, ਜੇ ਪਤਾ ਨਾ ਕਸਟਮਰ ਹੈਗਾ।
ਪਰ ਜੇ ਪੈਸੇ ਦੀ ਗੱਲ ਹੈ ਨਾ ਜੀ, ਗਲਤ ਨੰਬਰ ਪਰ ਪੈਸੇ ਦੀ ਗੱਲ ਹੈ।
ਹਾਂਜੀ ਹਾਂਜੀ ਤੇ ਪੈਸੇ ਭਰ ਪੈਸੇ ਭਰ ਕੇ ਹੀ ਬੰਦ ਕਰਾਊਗੇ ਨਾ, ਐਵੇਂ ਤਾਂ ਨਹੀਂ ਕਰਾ ਦੂਗੇ।